ਮੌਸਮ ਦੇ ਬਦਲਦੇ ਸਾਰ ਹੀ ਹੁਣ ਲੋਕਾਂ ਨੂੰ ਹੋਣ ਲੱਗਿਆ ਇਸ ਚੀਜ਼ ਤੋਂ ਖਤਰਾ, ਜ਼ਰਾ ਤੁਸੀਂ ਵੀ ਰੱਖੋ ਧਿਆਨ, ਕਿਤੇ ਇਹ ਨਾ ਹੋਵੇ ਹਸਪਤਾਲਾਂ ਦੇ ਵਿੱਚ ਬੈੱਡ ਭਰ ਜਾਣ। ਮੌਨਸੂਨ ਦੇ ਬਦਲਣ ਤੋਂ ਬਾਅਦ ਲਗਾਤਾਰ ਡੇਂਗੂ ਦੇ ਕੇਸਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। Ludhiana civil surgeon doctor Ramandeep Kaur Ahluwalia ਨੇ ਜ਼ਿਕਰ ਕੀਤਾ ਕਿ ਹੁਣ ਤੱਕ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਡੇਂਗੂ ਦੇ ਇੱਕ ਸੌ ਵੀਹ ਕੇਸ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਉਹਨਾਂ ਦਾ ਜ਼ਿਕਰ ਕੀਤਾ ਗਿਆ ਕਿ ਮਲੇਰੀਆ ਦੇ ਅੱਸੀ ਕੇਸ ਨੇ। ਇਹੀ ਨਹੀਂ, ਉਹਨਾਂ ਕਿਹਾ ਕਿ ਲਗਾਤਾਰ ਇਸ ਨੂੰ ਲੈ ਕੇ ਫੋਗਿੰਗ ਵੀ ਕਰਵਾਈ ਜਾ ਰਹੀ ਹੈ। ਮੌਨਸੂਨ ਦੇ ਬਦਲਣ ਦੇ ਕਰਕੇ ਜਿੱਥੇ ਡੇਂਗੂ ਦਾ ਲਾਰਵਾ ਪੈਦਾ ਹੁੰਦਾ ਹੈ, ਤਾਂ ਉੱਥੇ ਹੀ ਡੇਂਗੂ ਦੀ ਰੋਕਥਾਮ ਦੇ ਲਈ ਉਹਨਾਂ ਦੇ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਜਗ੍ਹਾ ਤੇ ਸਪਰੇਅ ਵੀ ਕਰਵਾਈ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ, ਪੂਰੇ ਕੱਪੜੇ ਪਾਉਣੇ ਚਾਹੀਦੇ ਨੇ ਅਤੇ ਮੱਛਰਾਂ ਤੋਂ ਧਿਆਨ ਰੱਖਣਾ ਚਾਹੀਦਾ, ਕਿਉਂਕਿ ਲਗਾਤਾਰ ਡੇਂਗੂ ਦੇ ਮਾਮਲਿਆਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਆਓ ਸੁਣਦੇ ਹਾਂ।
ਹਾਂਜੀ, ਅ, ਸਤਿ ਸ਼੍ਰੀ ਅਕਾਲ। ਅ, ਤੁਹਾਨੂੰ ਦੱਸਣਾ ਚਾਹੂੰਗੀ ਆਪਣੀ ਲੁਧਿਆਣਾ ਬਾਰੇ, ਆਪਣੇ ਜਿਹੜੇ ਕੇਸਿਸ ਹੈ, ਕੱਲ੍ਹ ਤੱਕ ਦਾ ਡਾਟਾ ਜਿਹੜਾ ਸਾਡੇ ਕੋਲ ਹੈਗਾ, ਤੇ ਸਾਡੇ ਡੇਂਗੂ ਦੇ ਇੱਕ ਸੌ ਵੀਹ ਕੇਸਿਸ ਕੱਲ੍ਹ ਤੱਕ ਦੇ ਆ ਗਏ ਹੈ ਔਰ ਮਲੇਰੀਆ ਦੇ ਅਰਾਊਂਡ ਅੱਸੀ ਕੇਸਿਸ ਸਾਡੇ ਅ, ਆ ਚੁੱਕੇ ਹੈ। ਤੇ ਪਹਿਲੇ ਦੇਖਣ ਚ ਆ ਰਿਹਾ ਸੀ ਸਾਡੇ ਲੁਧਿਆਣੇ 'ਚ, ਮਤਲਬ ਇੱਕ ਪੈਕਿਊਲੀਅਰ ਪੈਟਰਨ ਸੀਗਾ ਕਿ ਪਹਿਲੇ ਮਲੇਰੀਆ ਦੇ ਕੇਸਿਸ ਵਧੇ ਹੈ, ਪਰ ਹੁਣ ਥੋੜ੍ਹੇ ਜਿਹੇ ਸਾਡੇ ਡੇਂਗੀ ਦੇ ਕੇਸਿਸ ਵੀ ਅਪਟਿਕ ਹੋਣੇ ਸ਼ੁਰੂ ਹੋ ਗਏ ਹੈ। ਤੇ ਇਸ ਲਈ ਇਹ ਅਸੀਂ ਟਾਈਮ ਟੂ ਟਾਈਮ ਅਸੀਂ ਸਾਰਿਆਂ ਨੂੰ ਅਵੇਅਰਨੈਸ ਐਕਟੀਵਿਟੀ ਸਾਡੀ ਟੀਮਸ ਵੀ ਜਾ ਕੇ ਕਰ ਰਹੀ ਹੈ, ਸਾਡੇ health ਕੈਂਪਸ ਵੀ ਲੱਗ ਰਹੇ ਹੈ, ਸਾਡੀ ਹਾਊਸ ਟੂ ਹਾਊਸ ਸਰਵੇ ਵੀ ਹੋ ਰਿਹਾ ਟੀਮ ਰਾਹੀਂ, ਔਰ ਅਸੀਂ ਫੋਗਿੰਗ ਐਕਟੀਵਿਟੀਜ਼ ਵੀ ਕਰਵਾ ਰਹੇ ਹਾਂ ਪੂਰੇ ਸ਼ਹਿਰ 'ਚ, ਔਰ ਲਾਰਵੀਸਾਈਡਲ ਜਿਹੜਾ ਸਪਰੇਅ ਹੈ ਉਹ ਵੀ ਅਸੀਂ ਕਰਾ ਰਹੇ ਹਾਂ। ਸਾਡੀ ਟੀਮਸ ਰੈਗੂਲਰਲੀ ਕੰਮ ਕਰ ਰਹੀ ਹੈ। ਪਰ ਇੱਥੇ ਫਿਰ ਵੀ ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਕਿਉਂਕਿ ਜਿਹੜਾ ਮੌਨਸੂਨ ਦਾ ਸੀਜ਼ਨ ਹੁੰਦਾ ਹੈ, ਇਸ ਤੋਂ ਬਾਅਦ ਇਹ ਜਿਹੜੇ ਵੈਕਟਰ ਬੋਰਨ ਡਿਜ਼ੀਜ਼ਸ ਔਰ ਵਾਟਰ ਬੋਰਨ ਡਿਜ਼ੀਜ਼ਸ ਹੁੰਦੇ ਆ, ਇਹਨਾਂ ਦੀ ਹਰ ਸਾਲ ਸਾਨੂੰ ਥੋੜ੍ਹੇ ਜਿਹੇ ਕੇਸਿਸ ਇਸ 'ਚ ਵਾਧਾ ਹੁੰਦਾ ਹੀ ਹੁੰਦਾ। ਪਰ ਆਪਾਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਆਪਣਾ ਪੂਰਾ ਇਹਦਾ ਖਿਆਲ ਰੱਖੋ, ਇਹਦੀ ਪ੍ਰੀਵੈਂਸ਼ਨ ਕਰੋ। ਜਿਵੇਂ ਕਿ ਵਾਟਰ ਬੋਰਨ ਡਿਜ਼ੀਜ਼ਸ ਹੈ, ਉਸ 'ਚ ਲਈ ਤੁਸੀਂ ਇਹ ਹੈ ਕਿ ਪਾਣੀ ਜਿਹੜਾ ਪੀਂਦੇ ਹੋ ਉਹ ਤੁਸੀਂ ਆਪਣਾ ਸਾਫ਼ ਰੱਖੋ, ਪਾਣੀ ਉਬਾਲ ਕੇ ਪੀਓ। ਜੇ ਕਿਸੇ ਨੂੰ ਲੱਗਦਾ ਹੈ ਕਿ ਵੀ ਤੁਹਾਡਾ ਵਾਟਰ ਕਲੀਅਰ ਨਹੀਂ ਹੈਗਾ, ਜਾਂ ਤੁਸੀਂ ਮਿਨਰਲ ਵਾਟਰ ਲਓ, ਆਰ ਓ ਵਾਟਰ ਲਓ, ਜਾਂ ਫਿਰ ਸਾਡੇ ਨਾਲ ਜਿਹੜੀ ਸਾਡੀ health ਟੀਮਸ ਆ ਰਹੀਆਂ ਜਾਂ ਜਿਹੜੀ ਵੀ ਤੁਹਾਡੀ ਨੀਅਰੈਸਟ health ਫੈਸਿਲਿਟੀ ਹੈ, ਉੱਥੇ ਤੁਸੀਂ ਆਪਣਾ ਸੰਪਰਕ ਕਰੋ। ਸਾਡੀ ਆਸ਼ਾ ਵਰਕਰਸ ਔਰ ਸਾਡੇ health ਵਰਕਰਸ ਕੋਲ ਕਲੋਰੀਨ ਦੀ ਟੇਬਲੇਟਸ ਹੈ, ਉਹ ਤੁਹਾਨੂੰ ਘਰ ਆ ਕੇ ਕਲੋਰੀਨ ਟੇਬਲੇਟਸ ਦੇ ਕੇ ਜਾਣਗੇ, ਨਾਲੇ ਤੁਹਾਨੂੰ ਦੱਸ ਕੇ ਜਾਣਗੇ ਕਿ ਵੀ ਇਹ ਆਪਾਂ ਉਹਦਾ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਵੈਕਟਰ ਬੋਰਨ ਡਿਜ਼ੀਜ਼ਸ ਹੈ, ਉਹਦੇ ਲਈ ਤੁਸੀਂ ਦੇਖੋ ਜਿਹੜੇ ਮੱਛਰ ਹੁੰਦਾ ਹੈ, ਇਹ ਜਿਹੜਾ ਡੇਂਗੂ ਦਾ ਮੱਛਰ ਹੈ, ਉਹ ਸਾਫ਼ ਪਾਣੀ 'ਚ ਹੁੰਦਾ ਹੈ ਐਂਡ ਸਨਰਾਈਜ਼ ਔਰ ਸਨਸੈਟ ਤੇ ਘਟਦਾ ਹੈ। ਤੇ ਤੁਸੀਂ ਇਹ ਆਪਣੇ ਪ੍ਰੀਕਾਸ਼ਨਸ ਲਓ ਬਈ ਤੁਸੀਂ ਬਾਹਰ ਜੇ ਕਿਤੇ ਜਾਣਾ ਹੈ ਤੇ ਤੁਸੀਂ ਫੁੱਲ ਸਲੀਵਸ ਦੇ ਕੱਪੜੇ ਪਾ ਕੇ ਜਾਓ। ਇਹ ਇਨਸ਼ੋਰ ਕਰੋ ਕਿ ਤੁਹਾਡੇ ਘਰਾਂ 'ਚ ਆਲੇ ਦੁਆਲੇ ਪਾਣੀ ਨਹੀਂ ਇਕੱਠਾ ਹੋ ਰਿਹਾ। ਜਿਹੜੇ ਤੁਹਾਡੇ ਫਲਾਵਰ ਪੌਟਸ ਹੈ, ਕੂਲਰ ਹੈ ਜਾਂ ਫਰਿੱਜ ਹੈ ਜਾਂ ਹੋਰ ਕੋਈ ਵੀ ਇਹੋ ਜਿਹਾ ਕੰਟੇਨਰ ਹੈ ਬਰਡਸ ਲਈ, ਜਿਹੜਾ ਆਪਾਂ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ, ਜਾਂ ਉਹ ਟਾਇਰ ਹੈਗੇ ਆ ਜਾਂ ਕੋਈ ਜੰਕ ਮਟੀਰੀਅਲ ਹੈ, ਉਸ 'ਚ ਤੁਸੀਂ ਇਨਸ਼ੋਰ ਕਰੋ ਕਿ ਵੀ ਪਾਣੀ ਤੁਸੀਂ ਉਹਨੂੰ ਡਰੇਨ ਕਰ ਰਹੇ ਹੋ ਔਰ ਸਾਰਾ ਕੁਝ ਉਹਨੂੰ ਡਰਾਈ ਰੱਖ ਰਹੇ ਹੋ। ਇਸ ਤੋਂ ਇਲਾਵਾ ਜੇ ਆਪਾਂ ਕਿਤੇ ਜਾਣਾ ਹੀ ਹੈ ਤੇ ਆਪਾਂ ਜਿਹੜੇ ਮੋਸਕਿਲੋ ਮੋਸਕੀਟੋ ਰਿਪੈਲੈਂਟ ਹੈ, ਉਹਦਾ ਯੂਜ਼ ਕਰੀਏ ਔਰ ਰਾਤ ਨੂੰ ਜੇ ਆਪਾਂ ਮੱਛਰਦਾਨੀ ਦਾ ਯੂਜ਼ ਕਰੀਏ। ਖਾਣਾ ਜਿਹੜਾ ਹੈ, ਆਪਣਾ ਹੱਥ ਧੋ ਕੇ ਬਣਾਓ, ਖਾਣਾ ਖਾਣ ਤੋਂ ਪਹਿਲੇ ਹੱਥ ਧੋ ਔਰ ਜਿਹੜੇ ਆਪਣੇ ਕੱਟ ਵੈਜੀਟੇਬਲਸ ਜਾਂ ਫਰੂਟਸ ਹੈ ਜਾਂ ਰਾਅ ਹੈ, ਇਹ ਥੋੜ੍ਹੇ ਅੱਛੀ ਤਰ੍ਹਾਂ ਸਾਫ਼ ਕਰਕੇ ਲਓ ਔਰ ਕੁਕਡ ਫੂਡ ਖਾਓ।
ਮੈਮ, ਕਿਹੜੇ ਇਲਾਕੇ ਜਿਹੜੇ ਨੇ ਹੌਟਸਪੌਟ ਨੇ, ਜਿੱਥੇ ਜ਼ਿਆਦਾ ਸਭ ਤੋਂ ਜ਼ਿਆਦਾ?
ਹਾਂਜੀ ਹਾਂਜੀ ਇਹ ਵੀ ਅਸੀਂ ਦੱਸਣਾ ਚਾਹਾਂਗੇ, ਇਹ ਤੁਹਾਡੇ ਮੀਡੀਅਮ, ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹਾਂਗੇ ਕਿ ਇਹੋ ਜਿਹਾ ਜਿਹੜੇ ਹੁਣ ਤੱਕ ਜੇ ਸਾਡਾ ਜਿਹੜਾ ਡਾਟਾ ਹੈਗਾ ਕੇਸਿਸ ਦਾ, ਸਾਡੇ ਅਰਬਨ 'ਚ ਇੱਕ ਕੁਛ ਕੁਛ ਏਰੀਆਜ਼ ਹੈ ਜਿੱਥੇ ਜ਼ਿਆਦਾ ਕੇਸਿਸ ਆਏ ਹੈ। ਜਿਵੇਂ ਅਰਬਨ 'ਚ ਸਾਡਾ ਇੱਕ ਗੁਰਦੇਵ ਨਗਰ ਹੈ ਔਰ ਇੱਕ ਸਾਡੇ ਇੱਥੇ ਸਿੱਧਵਾਂ ਬੇਟ ਦੇ ਲਾਗੇ ਪੈਂਦਾ ਹੰਬੜਾ, ਇੱਥੇ ਦੇ ਕੇਸਿਸ ਜ਼ਿਆਦਾ ਆਏ ਹੈ। ਔਰ ਜਿਹੜੇ ਸਾਡਾ ਪੈਰੀ ਅਰਬਨ ਏਰੀਆ, ਇਸ 'ਚ ਖੰਨਾ ਸਿਟੀ ਦੇ ਬਹੁਤ ਜ਼ਿਆਦਾ ਕੇਸਿਸ ਹੈ। ਤੇ ਜੇ ਮਤਲਬ ਤੁਹਾਡੇ ਲੋਕੀ ਸੁਣ ਰਹੇ ਹੈ ਇਸ ਏਰੀਆ ਨੂੰ ਜਿਹੜੇ ਬਿਲੋਂਗ ਕਰਦੇ ਹੈ, ਕੁੰਭ ਕਲਾਂ 'ਚ ਇੱਕ ਅਯਾਲੀ ਹੈਗਾ, ਉੱਥੇ ਕੇਸਿਸ ਥੋੜ੍ਹੇ ਜ਼ਿਆਦਾ ਹੈ। ਤੇ ਜਿਹੜੇ ਇਹ ਵਾਲੇ ਲੋਕੀ ਹੈ, ਇਹ ਆਪਣਾ ਖਾਸ ਖਿਆਲ ਰੱਖਣ। ਮਾਨੂਪੁਰ 'ਚ ਇੱਕ ਇਸੜੂ ਦੇ ਦੋ ਚਾਰ ਕੇਸਿਸ ਆਏ ਹੈ ਔਰ ਖੰਨਾ ਦੇ ਕਾਫੀ ਕੇਸਿਸ ਹੈ। ਕੁੰਭ ਕਲਾਂ 'ਚ ਇੱਕ ਘੁੰਮਣ ਸਟੇਟ ਹੈ, ਉਸ ਦੇ ਕੇਸਿਸ ਹੈਗੇ ਹੈ। ਤੇ ਇਸ ਵਾਲੇ ਏਰੀਆ ਦੇ ਜਿਹੜੇ ਹੈਗੇ ਇਲਾਕਾ ਵਾਸੀ, ਉਹ ਆਪਣਾ ਖਾਸ ਖਿਆਲ ਰੱਖਣ ਔਰ ਇਹ ਜਿਹੜੀ ਸਾਰੀ ਪ੍ਰੀਕਾਸ਼ਨਸ ਹੈ, ਇਹਨੂੰ ਪਲੀਜ਼ ਜ਼ਰੂਰ ਲੈਣ।
ਇਸ ਦੇ ਨਾਲ ਹੀ ਡਾਕਟਰ ਦੇ ਵੱਲੋਂ ਖਾਸ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਡੇਂਗੂ ਵਾਰਡ ਦੇ ਵਿੱਚ ਵੀ ਮਰੀਜ਼ਾਂ ਲਈ ਪੁਖਤਾ ਇੰਤਜ਼ਾਮ ਨੇ ਅਤੇ ਇਸ ਤੋਂ ਇਲਾਵਾ ਟੈਸਟਿੰਗ ਦੀ ਪ੍ਰਕਿਰਿਆ ਵੀ ਆਰੋਗਿਆ ਕੇਂਦਰ ਦੇ ਵਿੱਚ ਕੀਤੀ ਜਾ ਰਹੀ ਹੈ, ਤਾਂ ਲੋਕ ਆਪਣਾ ਧਿਆਨ ਖਾਸ ਕਰਕੇ ਅਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।